ਜਾਂ ਇਹ ਨਹੀਂ ਕਿ ਕਹਾਂ ਤੁਹਾਨੂੰ ਮਰਦ ਦਾ ਜਾਂ ਜਨਾਨੀ ਦਾ ਸਿਰ ਚਾਹੀਦਾ ਹੈ ਇਹ ਕਹੇ ਸੀ ਖਾਲਸਾ ਜੀ ਸਾਨੂੰ ਇੱਕ ਸਿੱਖੀ ਲੋੜ ਹੈ ਪੰਜਾਂ ਪਿਆਰਿਆਂ ਦੇ ਸਿਰ ਲੈ ਕੇ ਜੋਗੀ ਪ੍ਰੀਤ ਗੁਰਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਨੂੰ ਅਮਰ ਛਕਾ ਕੇ ਸਰਦੀਕ ਕੀਤਾ ਅਤੇ ਪੰਜਾਂ ਪਿਆਰਿਆਂ ਤੋਂ ਅਮਰਤਾਪ ਛਕਿਆ ਜਿਹੜੇ ਕਹਿੰਦੇ ਇੱਕ ਗੁਰੂ ਘਰੇ ਬੱਕਰੇ ਵੱਡੇ ਹੈ ਉਹ ਸਦਾ ਸਦਾ ਝੂਠ ਬੋਲਦੇ ਖਾਲਸਾ ਜੀ ਭਾਵੇਂ ਕੋਈ ਸੰਤ ਕਹੇ ਭਾਵੇਂ ਪ੍ਰਚਾਰਕ ਕਹੇ ਭਾਵੇਂ ਕੋਈ ਗਿਆਨੀ ਧਿਆਨੀ ਤੇ ਢਾਡੀ ਕਵੀ ਕਹੇ ਪਰ ਇਹ ਕਿੰਕ ਜਕੀਮ ਨਹੀਂ ਕਰਨਾ ਅੱਜ ਸਾਥੇ ਨਾਲ ਪ੍ਰਗਟ ਰਿਹਾ ਮਹਾਦੀ ਕਥਾ ਭਾਏ ਹੋਣੀ ਹੈ ਸੋ ਖਾਲਸਾ ਜੀ ਜੋਜੀ ਪ੍ਰੀਤਮ ਪੁੱਤਰਾਂ ਦੇ ਦਾਨੀ ਨੇ ਅੱਜ ਦੇ ਦਿਨ 1756 ਦਿੱਕਨੀ ਵਾਲੇ ਦਿਨ ਜੋਜੀ ਪ੍ਰੀਤਮ ਜੀ ਨੇ ਪੰਜਾਂ ਸਿੱਖਾਂ ਦਾ ਸਿਰ ਇਕੱਠ ਵਿੱਚੋਂ ਲੈ ਕੇ ਇਹ ਨਾ ਨਹੀਂ ਸੀ ਕਿਸੇ ਦਾ ਲਿਆ ਜਾਂ ਇਹ ਨਹੀਂ ਸੀ ਕਿ ਤੁਹਾਨੂੰ ਮਰਦ ਦਾ ਜਾਂ ਜਨਾਨੀ ਦਾ ਸਿਰ ਚਾਹੀਦਾ ਇਕ ਹੈ ਸਿੱਖਾਂ ਦਾ ਵੀ ਸਾਨੂੰ ਇੱਕ ਸਿਲਸਿਲੀ ਲੋੜ ਹੈ ਉਸ ਵੇਲੇ ਭਾਈ ਦਇਆ ਸਿੰਘ ਜੀ ਜੋ ਛਕਰੀ ਬਾਸ ਵਿੱਚ ਤੋਂ ਸਾਨੂੰ ਲਾਹੌਰ ਦੇ ਵਿੱਚ ਰਹਿਣ ਵਾਲੇ ਜਿਨ੍ਹਾਂ ਦੇ ਪਿਤਾ ਦਾ ਨਾਮ ਮਈਆ RAM ਜੀ ਸੀ ਮਾਤਾ ਦਾ ਨਾਮ ਸੋਭੀ ਜੀ ਸੀ 1725 ਵਿੱਚ ਜਿਨ੍ਹਾਂ ਸੱਖਾਂ ਦਾ ਜਨਮ ਹੋਇਆ ਹੈ ਤੋਂ ਫੱਗਣ ਦੀ ਸੰਗਰਾਂਦ ਵਾਰ ਇਹਨਾਂ ਕਾਰ ਅੰਮ੍ਰਿਤ ਵੇਲੇ 13 ਸਾਲ ਦੀ ਉਮਰ ਵਿੱਚ ਆਨੰਦਪੁਰ ਸਾਹਿਬ ਗੁਰੂ ਸਾਹਿਬ ਦੇ ਪਾਸ ਭਾਈ ਦਇਆ ਸਿੰਘ ਜੀ ਦਇਆ RAM ਦੇ ਰੂਪ ਵਿੱਚ ਪਹੁੰਚੇ ਹਨ ਉਹ ਤੇ ਹੈ ਕਿ 1756 ਵਿਕਰਮੀ ਨੂੰ ਲੋਧੀ ਪ੍ਰੀਤਮ ਦੇ ਹੱਥੋਂ ਅਮਰਪਸ਼ਾਹ ਦੇ ਸੀਸ ਭੇਟਾ ਕਰਕੇ ਸਿੰਘ ਬਣ ਕੇ ਗੁਰੂ ਵਾਲੇ ਬਣ ਕੇ ਸੋ ਅਰਥ ਮਰਜਾਲ ਦੇ ਪਰਬਤ ਰਹਿ ਕੇ ਮਹਾਨ ਕੁਰਬਾਨੀ ਕੀਤੀ ਅਤੇ 1700 ਦੇ ਪੈਂਸ ਵਿਕਰਮੀ ਨੂੰ ਸਾਤਖੰਡ ਸ੍ਰੀ ਹਜੂਰ ਸਾਹਿਬ ਜਿੱਥੇ ਸਾਤਖੰਡ ਗਵਨ ਕੀਤਾ ਬਾਬਾ ਦਇਆ ਸਿੰਘ ਜੀ ਨੇ ਇਸੇ ਤਰ੍ਹਾਂ ਭਾਈ ਧਰਮ ਸਿੰਘ ਜੀ ਜਿਨ੍ਹਾਂ ਦਾ ਨਾਮ ਪਹਿਲਾਂ ਧਰਮਚੰਦ ਵੀ ਸੀ ਦਿੱਲੀ ਨਿਵਾਸੀ ਸੋ ਭਾਈ ਦਾਇਆ ਸਿੰਘ ਜੀ ਲਹੁ ਦੇ ਉਤਾਰ ਮੰਨੇ ਹਨ ਭਾਈ ਭਰਮ ਸਿੰਘ ਜੀ ਜੋਸਤਾਨ ਇਹ ਸਾਨੇ ਜਾਤ ਦੇ ਉਤਾਰ ਮੰਨੇ ਹਨ 1700 ਤੇ 27 ਵਿੱਚ ਭਾਈ ਦਾਇਆ ਸਿੰਘ ਦਾ ਭਾਈ ਭਰਮ ਸਿੰਘ ਦਾ ਜਨਮ ਹੋਇਆ ਹੈ ਅਤੇ 1700 ਤੇ 68 ਦੇ ਕਰੀਬ ਨੂੰ ਸਤਖੰਡ ਗਮਨ ਕੀਤਾ ਹੈ 25 ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਸ ਅਨੰਦਪੁਰ ਸਾਹਿਬ ਭਾਈ ਭਰਮ ਸਿੰਘ ਜੀ ਪਹੁੰਚੇ ਸਨ ਇਸੇ ਤਰ੍ਹਾਂ ਹੀ ਭਾਈ ਹਿਮਤ ਸਿੰਘ ਜੀ ਚਤਤ ਕੁ ਜੇ ਅਵਤਾਰਤਨ ਸੋ ਇਹਨਾਂ ਗੁਰਮੁਖਾਂ ਦਾ ਜਨਮ 1700 ਤੇ 21 ਵਿਕਰਮੀ ਨੂੰ ਹੋਇਆ ਹੈ 15 ਜੇਠ ਨੂੰ ਬਾਬਾ ਬਕਾਲਾ ਸਾਹਿਬ ਵਿਖੇ ਇਹਨਾਂ ਦੇ ਮਾਤਾ ਪਿਤਾ ਜੀ ਰਹਿੰਦੇ ਸਨ ਗੁਰੂ ਤੇਗ ਬਹਾਦਰ ਸਾਹਿਬ ਦੀ ਜਨਮ ਵਿੱਚ ਬਾਬਾ ਬਕਾਲਾ ਸਾਹਿਬ ਵਿਖੇ ਬਾਬਾ ਹਿਮਤ ਸਿੰਘ ਦਾ ਜਨਮ ਹੋਇਆ ਹੈ ਅਤੇ 1700 ਤੇ ਆਕਾਸ਼ ਵਿਕਰਮੀ ਨੂੰ ਚਮਕੌਰ ਸਾਹਿਬ ਦੇ ਵਿੱਚ ਬਾਬਾ ਅਜੀਤ ਸਿੰਘ ਤੇ ਬਾਬਾ ਜਹਾਰ ਸਿੰਘ ਜੀ ਦੇ ਨਾਲ ਇਹਨਾਂ ਨੇ ਉਹਦੇ ਅੱਠ ਤੋ ਵਾਲੇ ਦਿਨ ਸ਼ਹੀਦੀ ਪ੍ਰਾਪਤ ਕੀਤੀ ਸੀ ਝਮਕੌਰ ਦੇ ਸਾਤਕੇ ਦੇ ਟਾਈਮ ਦੇ ਜਿਸ ਵੇਲੇ ਨੰਦਪੁਰ ਸਾਹਿਬ ਛੱਡਿਆ ਹੈ ਇਸੇ ਤਰ੍ਹਾਂ ਹੀ ਭਾਈ ਮੋਹਨ ਸਿੰਘ ਜਿਹੜੇ ਪੰਜਾਂ ਪਿਆਰਿਆਂ ਵਿੱਚੋਂ ਹਨ ਭਾਈ ਕਰਨ ਸਿੰਘ ਜੀ ਦੇ ਮਾਤਾ ਦਾ ਨਾਮ ਸੀ ਅਕਸਰ ਦਾ ਨਾਮ ਸੀ ਮਾਲਦੇਵ ਜੀ ਤੇ ਮਾਤਾ ਦਾ ਨਾਮ ਸੀ ਲਾਲ ਦੇਵੀ ਜੀ ਭਾਈ ਮੋਹਨ ਸਿੰਘ ਜਿਹੜੇ ਪੰਜਾਂ ਪਿਆਰਿਆਂ ਵਿੱਚ ਹੋਏ ਹਨ ਇਨਾ ਗੁਰਮਖਾਂ ਦਾ ਮਾਤਾ ਦਾ ਨਾਮ ਪਿਤਾ ਦਾ ਨਾਮ ਜੋ ਹੈ ਉਹ ਜਗ ਜੀਵਨ ਰਾਏ ਜੀ ਹੈ ਤੇ ਮਾਤਾ ਦਾ ਨਾਮ ਸੰਬਲੀ ਜੀ ਹੈ ਸੋ ਖਾਲਸਾ ਜੀ 1700 ਤੇ ਸ਼ਕਤੀ ਬਿਕਰਮੀ ਵਿੱਚ ਇਹਨਾਂ ਦਾ ਜਨਮ ਹੋਇਆ ਹੈ 1700 ਆਕਾਸ਼ ਬਿਕਰਮੀ ਨੂੰ ਚਮਕੌਰ ਸਾਹਿਬ ਦੀ ਗੜੀ ਵਿੱਚ ਜੋਤੀ ਜੋਤ ਜੰਗਲਕ ਸਮਾਇਆ ਹਨ ਬਾਬਾ ਸਾਹਿਬ ਸਿੰਘ ਜੀ ਜਿਹੜੇ ਹੋਏ ਹੈ ਭਾਈ ਸਾਹਿਬ ਸਿੰਘ ਜੀ ਪੰਜਾਂ ਪਿਆਰਿਆਂ ਵਿੱਚੋਂ ਉਹਨਾਂ ਦਾ ਜਨਮ 1700 ਤੇ 32 ਵਿਕਰਮੀ ਪੰਜ ਮੱਗਰ ਵਾਲੇ ਦਿਨ ਹੋਇਆ ਹੈ 1761 ਵਿਕਰਮੀ ਨੂੰ ਸਤਖੰਡ ਗੰਗਮ ਚਮਕੌਰ ਸਾਹਿਬ ਦੀ ਗੜੀ ਵਿੱਚ ਉਹਨਾਂ ਗੁਰਮਖਾਂ ਨੇ ਕੀਤਾ ਹੈ ਪਿਤਾ ਦਾ ਨਾਮ ਗੁਰਨਾਰਾਇਣ ਜੀ ਅਤੇ ਮਾਤਾ ਦਾ ਨਾਮ ਅਨਕੰਪਾ ਜੀ ਸੀ ਸੋ ਇਹ ਪੰਜਾਂ ਪਿਆਰਿਆਂ ਦਾ ਸੂਕਮ ਰੂਪ ਵਿੱਚ ਬੇਨਤੀ ਕੀਤੀ ਹੈ ਪਰ ਪੰਜਾਂ ਪਿਆਰਿਆਂ ਦੇ ਸਿਰ ਲੈ ਕੇ ਸਤਿਗੁਰੂ ਜੀ ਨੇ ਸਿੱਖਾਂ ਦੇ ਵਿੱਚ ਗੁਰ ਪਰ ਦਿੱਤੇ ਭਾਈ ਦਇਆ ਸਿੰਘ ਜੀ ਦੇ ਸੀਸ ਦੇਣ ਤੋਂ ਸਿੱਖਾਂ ਵਿੱਚ ਦਇਆ ਆਈ ਕਿ ਜਿਹਦੇ ਵਿੱਚ ਦਇਆ ਹੋਵੇ ਉਹ ਹੀ ਧਰਮ ਦੀ ਤਮਾਈ ਕਰ ਸਕਦਾ ਹੈ ਅਤੇ ਦਇਆ ਦੇ ਪਿੱਛੇ ਧਰਮ ਦਾ ਆਉਣਾ ਜ਼ਰੂਰੀ ਸੀ ਭਾਈ ਧਰਮ ਸਿੰਘ ਦੇ ਸੀਸ ਦੇਣ ਤੋਂ ਸਿੱਖਾਂ ਵਿੱਚ ਧਰਮ ਗ੍ਰਹਿਣ ਕਰਨ ਦੀ ਸ਼ਕਤੀ ਪ੍ਰਾਪਤ ਹੋਈ ਜਿੱਥੇ ਦਇਆ ਤੇ ਧਰਮ ਹੈ ਉਸੇ ਸਾਧ ਸਾਡੀ ਹਿੰਮਤ ਹੋਇਆ ਕਰਦੀ ਹੈ ਸੋ ਦਇਆ ਤੇ ਧਰਮ ਦੇ ਪਿੱਛੋਂ ਪਾਈ ਹਿੰਮਤ ਸਿਂਗੀ ਦੇ ਸੀਸ ਟੇਣ ਤੋਂ ਸਿੰਘਾਂ ਨੂੰ ਹਿੰਮਤ ਪ੍ਰਾਪਤ ਹੋਈ ਜਿੱਥੇ ਦਇਆ ਤੁਹਾਨੂੰ ਤੇ ਹਿੰਮਤ ਆ ਜਾਵੇ ਉਸੇ ਅਡੋਲਤਾ ਵੀ ਨਾਲ ਹੀ ਆਪਣੇ ਆਪ ਆ ਜਾਂਦੀ ਹੈ ਭਾਈ ਮੋਹਕਮ ਸਿੰਘ ਨੇ ਸਰੀਰ ਸੀਸ ਦਿੱਤਾ ਮੋਹ ਕਾਮ ਜਿੱਥੇ ਮੋਹ ਕਮ ਹੋ ਜਾਵੇ ਤੇ ਇਸ਼ਟ ਪ੍ਰਾਪਤ ਹੋਈ ਅਡੋਲਤਾ ਪ੍ਰਾਪਤ ਹੋਈ ਜਿੱਥੇ ਦਇਆ ਧਰਮ ਹਿੰਮਤ ਤੇ ਇਸ਼ਟ ਹੋ ਜਾਵੇ ਉਸੇ ਸਾਬ ਦੀ ਪ੍ਰਾਪਤੀ ਹੋਇਆ ਕਰਦੀ ਹੈ ਭਾਈ ਸਾਹਿਬ ਸੰਗ ਦੇ ਅਸੀਸ ਲੈਣ ਤੋਂ ਬਾਅਦ ਸਾਜੀ ਖੈਰ ਆਕਾਰਪੁਰਖ ਪਰਮੇਸ਼ਰ ਦੀ ਪ੍ਰਾਪਤੀ ਹੋਈ ਇਹ ਪੰਜਾਂ ਪਿਆਰਿਆਂ ਦੁਆਰਾ ਗੁਰੂ ਸਾਹਿਬ ਨੇ ਕਿਰਪਾ ਕੀਤੀ ਮਿਰਤਕ ਤੋਂ ਪਾਇਓ ਤਾਂ ਸਾਤਾ ਪੂਰੇ ਗੁਰ ਕੀ ਦੇਖ ਵਡਾਈ ਪੰਜਾਂ ਪਿਆਰਿਆਂ ਦੇ ਸਿਰ ਲੈ ਕੇ ਜੋਗੀ ਪ੍ਰੀਤਮ ਗੁਰਗੋਬਿੰਦ ਸਿੰਘ ਸਾਹਿਬ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਰਦੀਕ ਕੀਤਾ ਅਤੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਸਾਭ ਛਕਿਆ ਵਾ ਪਰਗ ਕਿਉ ਮਰਦ ਅਗਮੜਾ ਬਰਿਆਮ ਇਕੱਲਾ ਵਾ ਵਾ ਗੋਬਿੰਦ ਸਿੰਘ ਆਪੇ ਗੁਰ ਤੇਲਾ ਦੀ ਬੱਚਤ ਕੀਤੀ ਗੁਰੂ ਸਿੱਖ ਸਿੱਖ ਗੁਰੂ ਹੈ ਇੱਕੋ ਗੁਰ ਉਪਦੇਸ਼ ਚਲਾਏ ਇਹ ਕਿਰਪਾਲਤਾ ਗੁਰੂ ਸਾਹਿਬ ਨੇ ਕੀਤੀ ਸੋ ਹੋਰ ਕਿਸੇ ਵੀ ਰੇਬਰ ਨੇ ਅੱਜ ਤੱਕ ਆਪਣੇ ਪਰੋਕਾਰ ਨੂੰ ਇਹ ਬਚਨੀ ਕਹੇ ਕਿ ਰਹਿਣੀ ਰਹਾ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਦਾ țeਰਾ ਪੂਰੇ ਗੁਰ ਕੀ ਦੇਖ ਵਡਾਈ ਮਿਰਤਕ ਤੋਂ ਪਾਇਓ ਤਨਸੱਤ ਇਹ ਪੂਰਨ ਗੁਰੂ ਦੇ ਲਖਣ ਹੈ ਭਾਵੇਂ ਕਈ ਕਵੀ ਭਰਾ ਜਾਂ ਕਾਵੀ ਭਰਾ ਜਾਂ ਪ੍ਰਚਾਰਕ ਵੀਰ ਇਤਿਹਾਰ ਤੇ ਬੜਾ ਪਾਰਕ ਕਪੜਾ ਥਾਂਦੇ ਆ ਕਹਿੰਦੇ ਗੁਰੂ ਸਾਹਿਬ ਨੇ ਬੱਕਰੇ ਵੱਢੇ ਕਈਆਂ ਨੇ ਕਿਤਾਬਾਂ ਵਿੱਚ ਵੀ ਆਪਣੀ ਅਗਿਆਨਤਾ ਨੂੰ ਪ੍ਰਗਟ ਕਰਨ ਵਾਸਤੇ ਜਾਂ ਆਪਣੀ ਬੁੱਧੀ ਦੀ ਪਰਬਲਤਾ ਨੂੰ ਜਨਾਉਣ ਵਾਸਤੇ ਲੋਕਾਂ ਦੇ ਵਿੱਚ ਕਿ ਅਸੀਂ ਬੜੇ ਸਿਆਣੇ ਸਾਡੀ ਕਲ ਬੜਾ ਕੰਮ ਕਰਦੀ ਹੈ ਗੁਰੂ ਕਾਲ ਸੁਹਿਨ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਲਿਖਤਾਤ ਤੇ ਲਿਖਣ ਵਾਲੇ ਲਖਾਰੀਆਂ ਲੇਖਕਾਂ ਤੋਂ ਨਹੀਂ ਸੰਗਾਂ ਨੂੰ ਬਸੰਦੀ ਸਾਫਤਾ ਤੇ ਬੜੀ ਭਾਰੀ ਲੋੜ ਹੈ ਜਿਹੜੇ ਕਹਿੰਦੇ ਕਿ ਗੁਰੂ ਕਹਨੇ ਬੱਕਰੇ ਵੱਡੇ ਹੈ ਉਹ ਸਦਾ ਸਾਰ ਝੂਠ ਬੋਲਦੇ ਸਾਫਤਾ ਦੀ ਭਾਵੇਂ ਕੋਈ ਸੰਤ ਕਹੇ ਭਾਵੇਂ ਪ੍ਰਚਾਰਕ ਕਹੇ ਭਾਵੇਂ ਕੋਈ ਗਿਆਨੀ ਧਿਆਨੀ ਤੇ ਢਾਡੀ ਕਵੀ ਕਹੇ ਪਰ ਇਹ ਕਿਸੇ ਤੇ ਯਕੀਨ ਨਹੀਂ ਕਰਨਾ ਜਿਹੜਾ ਗੁਰੂ ਜਿਹੜਾ ਪਿਤਾ ਜਿਹੜਾ ਰਹਿਬਰ ਮਾਲਕ ਬਾਪੂ ਐਡਾ ਛੜਿਆ ਹੋਵੇ ਕੱਤੰਬੂ ਵਿੱਚ ਜਾ ਕੇ ਬੱਕਰੇ ਵੜੇ ਸਿੱਖਾਂ ਨੂੰ ਆ ਕੇ ਕਹੇ ਮੈਂ ਸਿਰ ਵੱਡੇ ਆ ਉਹਦਾ ਪੁੱਤ ਖਾਲਸਾ ਗੁਰੂ ਪਿਆਰੇ ਖਾਲਸਾ ਜੀ ਦੀ ਸੀਸ ਟਲੀ ਤੇ ਰੱਖ ਕੇ ਤਿੰਨ ਵੀਰ ਕਰੇ ਨਹੀਂ ਸੁਰ ਸਕਦਾ ਉਹਦਾ ਪੁੱਤਰ 7 ਸਾਲ ਦੀ ਉਮਰ ਵਿੱਚ ਕੰਢਿ ਖੜੋ ਕੇ ਕਦੇ ਨਹੀਂ ਕਹਿ ਸਕਦਾ ਕਿ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਧਕ ਨਾ ਜਾਵੇ ਤੇ ਬਲ ਉਸ ਗੁਰੂ ਦਾ ਪੁੱਤ ਤੇ ਸਿੱਧ ਕਹਿ ਸਕਦਾ ਹੈ ਜਿਸ ਗੁਰੂ ਨੇ ਜੈਸਾ ਬਚਨ ਮੂੰਹ ਤੋਂ ਕਿਹਾ ਵੈਸਾ ਹੀ ਪੂਰਾ ਕੀਤਾ ਹੋਵੇ ਸੱਚੇ ਪਾਤਸ਼ਾਹ ਨੇ ਸਿਰਫ ਕੱਟ ਕੇ ਪੰਜਾਂ ਸਿੱਖਾਂ ਦੇ ਫੇਰ ਸਰਜੀਤ ਕਰਕੇ ਅਮਰ ਛਾ ਕੇ ਉਹਨਾਂ ਤੋਂ ਆਖੰਡੇ ਬਾਤਰਾ ਅਮਰ ਛਤਣਾ ਇਹਨਾਂ ਬੱਕਰਿਆਂ ਛਤਰਾਂ ਕੱਟਣ ਵਾਲੇ ਲਿਖਤਾ ਤੇ ਕਦੇ ਯਕੀਨ ਨਹੀਂ ਕਰਨਾਗਾ ਸੋ ਖਾਲਸਾ ਜੀ ਜੇ ਇਸ ਪਾਸੇ ਵਿਚਾਰ ਕੀਤੀ ਜਾਵੇ ਉਹਨਾਂ ਲੇਖਤਾ ਤੋਂ ਪੁੱਛ ਲੈਣਾ ਚਾਹੀਦਾ ਹੈ ਕਿ ਜਿਹੜਾ ਤੁਸੀਂ ਇਹ ਬੱਕਰਿਆਂ ਦਾ ਲਿਖ ਦਿੱਤਾ ਹੈ ਇਹ ਸਾਨੂੰ ਦਸ ਚਾਲੀ ਨੇ ਵੇਚੇ ਹੈ ਕਿਉਂਕਿ ਪਸ਼ੂ ਵੇਚਣ ਵੇਲੇ ਪਸ਼ੂ ਬਾਤ ਦਾ ਨਾਂ ਪਸ਼ੂ ਲੈਣ ਵਾਲੇ ਦਾ ਨਾਂ ਪੰਡ ਦਾ ਨਾਮ ਮੰਡੀ ਦਾ ਨਾਮ ਉਹਦੀ ਕੀਮਤ ਇਹ ਸਾਰਾ ਲਿਖਿਆ ਜਾਂਦਾ ਬੈਠ ਕੇ ਮੰਡੀਆਂ ਵਿੱਚ ਦੱਸੋ ਕਿਹੜੇ ਇਤਿਹਾਸ ਵਿੱਚ ਲਿਖਿਆ ਹੈ ਤੇ ਬੱਕਰੇ ਕੌਣ ਲੈ ਕੇ ਆਇਆ ਸੀ ਕਿਹੜੀ ਮੰਡੀ ਤੇ ਲੈ ਕੇ ਆਏ ਸੀ ਕਿਹੜੇ ਵਪਾਰੀ ਨੇ ਖਰੀਦੇ ਇੱਕ ਬੱਕਰੇ ਦੀ ਕੀਮਤ ਕਿੰਨੀ ਟਾਰੀ ਉਹਨੂੰ ਲੱਦ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਕਿਹੜੀ ਮੰਡੀ ਵਿੱਚੋਂ ਆਨੰਦਪੁਰ ਕਿਹੜੀ ਸਵਾਰੀ ਤੇ ਲੈ ਕੇ ਗਏ ਕਿਸੇ ਇਤਿਹਾਸਿਕ ਤੋਂ ਲਿਖਿਆ ਨਹੀਂ ਮਿਲਦਾਗਾ ਕੇਵਲ ਆਪਣੀਆਂ ਜ਼ੁਬਾਨਾਂ ਨੂੰ ਜ਼ੁਬਾਨਾਂ ਦੇ ਰਾਸ ਨੂੰ ਪੂਰਿਆ ਕਰਨ ਵਾਸਤੇ ਗੁਰੂ ਕੇ ਇਤਿਹਾਸ ਨੂੰ ਤੇ ਜੀਵਨ ਨੂੰ ਕਲੰਕਿਤ ਕਰਨ ਵਾਸਤੇ ਆਪਣੀਆਂ ਕੋਝੀਆਂ ਹਰਕਤਾਂ ਕੁਝ ਭੁਲੜ ਲੋਕਾਂ ਨੇ ਵਰਤੀਆਂ ਉਹਨਾਂ ਤੋਂ ਬਚਨ ਦੀ ਲੋੜ ਹੈ ਗੁਰੂ ਕੇ ਬਾਣੀ ਗੁਰੂ ਕੇ ਪਿਆਰ ਉਹ ਪੱਕੀ ਮੋਹਰ ਹੈ ਕਿਸੇ ਚੌਕੀਦਾਰ ਨੂੰ ਤੇ ਮੁੱਖ ਮੰਤਰੀ ਨੂੰ ਕੋਈ ਨਹੀਂ ਪੁੱਛਦਾ ਜਦੋਂ ਪਾਰਲੀਮੈਂਟ ਦੇ ਪ੍ਰਧਾਨ ਮੰਤਰੀ ਦੀ ਮੋਹਰ ਲੱਗ ਜਾਵੇ ਜਾਂ ਅਸਰਾ ਉਸ ਤੋਂ ਉੱਪਰ ਕੌਂਸਲ ਦੇ ਮੈਂਬਰਾਂ ਦੀ ਮੋਹਰ ਲੱਗ ਜਾਵੇ ਉਹਦੀ ਥਿਲਾ ਕੀਮਤ ਨਹੀਂ ਥੱਲੇ ਵਾਲਿਆਂ ਦੀ ਰਹਿੰਦੀ ਕਾਇਦ ਕਿਸੇ ਨੇ ਕੋਈ ਵੀ ਲਿਖਿਆ ਹੈ ਜਿੱਥੇ ਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਦਸਾ ਸਰੂਪਾ ਨੇ ਗੁਰਬਾਣੀ ਦੁਆਰਾ ਨਿਰਣਾ ਕਰ ਦਿੱਤਾ ਹੈ ਉੱਥੇ ਕਿਸੇ ਨੇ ਉੱਪਰ ਯਕੀਨ ਕਰਨ ਦੀ ਲੋੜ ਨਹੀਂ ਰਹਿ ਜਾਂਦੀ ਪੂਰਨ ਗੁਰੂ ਦੀ ਵਿਡਿਆਈ ਹੈ ਜਿਹੜਾ ਮਰਿਆ ਨੂੰ ਜਿਉਂਦਾ ਕਰ ਦੇਵੇ ਮਿਰਤ ਕੋ ਜੀਵਨਨਹਾਰ ਭੂਕੇ ਦਾ ਦੇਵਤਾ ਆਧਾਰ ਸਤਗੁਰ ਮੇਰਾ ਸਰਪ੍ਰਸਤ ਪਾਲ ਸਤਗੁਰ ਮੇਰਾ ਮਾਤ ਜਵਾਲਾ ਗੁਰਜ ਐਸਾ ਨਾ ਹੀ ਕੋ ਦੇਵ ਗੁਰੂ ਵਰਗਾ ਕੋਈ ਵੀ ਕੂਰ ਨਹੀਂ ਤੇ ਪ੍ਰਕਾਸ਼ ਰੂਪ ਨਹੀਂ ਹੈ ਇਸ ਵਾਸਤੇ ਕਦੇ ਛਤਨੀ ਕਰਨੀਗੀ ਖੰਡੇ ਬਾਚੜਾ ਅਮਰ ਛਕਣਾ ਕੰਨਾ ਮੰਨਾ ਗੁਰੂ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰੂ ਵਾਲਿਆ ਤੋ ਬੱਜ ਕੇ ਰਹਿਣਾ ਹੈ ਦੇ ਧਾਰਿਆਂ ਦੇ ਕਦੇ ਲੜਨੀ ਲੱਗਣਾ ਕੇਵਲ ਪੰਜਾਂ ਪਿਆਰਿਆਂ ਦੁਆਰਾ ਅੱਜ ਵੀ ਖੰਡੇ ਬਾਚੜਾ ਅਮਰਤ ਸ੍ਰੀ ਅਕਾਲ ਤਖਤ ਸਾਹਿਬ ਦੇ ਮੀਰੀ ਪੀਰੀ ਦੇ ਮਾਲਕ ਅਸਥਾਨ ਤੇ ਖਾਲਸਾ ਜੀ 12 ਵਜੇ ਪਿਆਰ ਹੋਵੇਗਾ ਪੰਜ ਪਿਆਰੇ ਸੋ ਪੰਜ ਬਾਣੀਆਂ ਪੜ ਕੇ ਖੰਡੇ ਬਾਚੜਾ ਮੈਂ ਪਿਆਰ ਕਰਨਗੇ ਜਿਨਾਰੇ ਭਾਗ ਜਾਗਦੇ ਆ ਉਥੇ ਪਹੁੰਚ ਕੇ ਗੁਰੂ ਦੇ ਨਾਲ ਲੱਗੋ ਤੇ ਅਮਰ ਸ਼ੱਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸੁਖਲਾ ਕਰੋ ਇਹ ਪੂਰਨ ਗੁਰੂ ਦੀ ਵਡਿਆਈ ਜਿਹੜਾ ਮਰਿਆਂ ਨੂੰ ਜਿਉਂਦੇ ਕਰ ਦੇਵੇ